ਇਹ ਤੁਹਾਡਾ ਜੋਗਿੰਦਰ ਸਿੰਘ ਜੋਗਿੰਦਰ ਸਿੰਘ ਆ ਤੇ ਆ ਰਮਨ ਨੂੰ ਤੁਸੀਂ ਫੋਨ ਲਾਇਆ ਮਤਲਬ ਕਿੰਨੀਆਂ ਸੀਟਾਂ ਬਾਕੀ ਰਹਿ ਗਈਆਂ ਐਕਸਾਈਜ ਇਨਸਪੈਕਟਰ ਚ ਜੀ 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 ਹਾਂਜੀ ਜਿਸਾਈ ਇਨਸਪੈਕਟਰ ਕੇ ਇੰਕਾ ਪੀ ਪੇਪਰ ਦਾ ਦੇਖਿਆ ਪੀ ਪਾਰਟ 1 ਕਾ ਪੰਜਾਬੀ ਪੇਪਰ ਹੈ ਉਸਮੇ ਨੰਬਰ ਕੁਛ ਕਮ ਹੈ ਇਸ ਕਾਰਨ ਇੰਕਾ ਨਹੀਂ ਕੰਮ ਹੋ ਗਿਆ ਨਹੀਂ ਮੈਂ ਤੁਹਾਡੀ ਗੱਲ ਮੰਨ ਗਿਆ ਤੇ ਹੁਣ ਜੇ ਮੰਨ ਲਓ ਅਸੀਂ ਪੈਸੇ ਦੇ ਦਾਂਗੇ ਫਿਰ ਰਿਜ਼ਲਟ ਕਦੋਂ ਤਾਈਂ ਆਜੂਗਾ डिपार्टमेंट लगे हुए ਤੁਸੀਂ ਪੰਜਾਬ ਗਵਰਨਮੈਂਟ ਡਿਪਾਰਟਮੈਂਟ ਚ ਲੱਗੇ ਹੋਏ ਹੋ ਹਾਂ ਜੀ अब ऐसा नहीं सर आपसे आपके पास कॉल किए अब पूरा अजीब हो रहा है कि जंगे तो हमें भी जो काम कर रहे हैं आपके पास नहीं डंडोरा नहीं पीट रहे सर मान लो ऐसे आपने मेरे को कॉल करती है ना मैं थोनू पैसे पादा थोड़ा कोई मेनू पता शता ही नहीं है बाद में तूसी मुकर जो फिर ऐसी किथे जावेंगे नहीं, नहीं ऐसा नहीं है सर जो भी जो आपको ऐसा लग रहा है हां जो ये जो एग्जाम दिए थे हां आपका एग्जाम दिए हैं उसके बाद रिजल्ट होगा ਮੈਂ ਪੂਰਾ ਡੀਟੇਲ ਮੈਂ बता देता हूं उनका ऐसा थोड़ी होता है सर क्या मतलब आपके से कुछ भी करेंगे तो हम गलत हैं आप पूरा डिटेल बता देंगे जो रोड करेगा पूरा डिटेल कुछ नहीं करना तू एक काम करना है मेनू पंजाबी दे विच ऊड़ा आड़ा सुना दो के सर पंजाबी जेडी अपने पंजाबी है ना पंजाबी पंजाबी दा ऊड़ा आड़ा सुना दो बस तू अरे भाई बहुत ਪਿਆਰ ਕੇ ਪੂਰੀ ਹੈ ਤਤ ਆ ਤਾਂ ਕੇ नहीं तुसी कह रहे हो तुसी पीटरी प्लस भी बोर्ड चे लगे हुए हो हां हां हा, हैं जैसा तुसी कह रहे हो भी पीटरी प्लस भी बोर्ड चे लगे हुए हो नहीं समझ में आ रहा क्या हिंदी में समझा है ना देसी भाषा में भाई आप कह रहे हो आप पीटरी प्लस भी बोर्ड में लगे हुए हो उसमें बिना उड़ाड़ा के तुम्हें कैसे लगा दिया किसी ने ਹਾਂ ਹੈ ਮੈਂ ਗਾਈ ਬੇਰੁਕਾ ਜੀ ਸਰ ਲੈਪ ਕੋਈ ਡਿਟੈਚ ਹੈ ਤਾਂ ਪੂਰਾ ਡਿਟੇਲ ਦੇ ਸਕਤੇ ਆ ਠੀਕ ਹੈ ਨਾ ਸੋਣਾ ਤੂੰ ਨੇ ਫੋਨ ਪਤਾ ਕਾਮ ਮਿਲਾਇਆ ਹੈ ਹਾਂ ਮੈਂ ਆਲਰੇਡੀ ਆਲਰੇਡੀ ਗਵਰਨਮੈਂਟ ਜੋਬ ਮੈਂ ਹੂੰ ਉਹ ਵੀ ਪੀਟ੍ਰੀਪਲ ਐਸ ਵੀ ਬੋਰਡ ਮੈਂ ਸਮਝ ਆ ਗਈ ਹੈ ਉਹ ਗਦੇ ਆਦਮੀ ਤੇਰੇ ਵਰਗੇ ਦੇ 3600 ਫੋਨ ਆਉਂਦੇ ਆ ਤੂੰ ਬੇਵਕੂਫ ਸਮਝ ਰੱਖਿਆ YouTube ਤੇ ਜਾ ਪਹਿਲਾਂ ਸਰਚ ਕਰ ਜਿਸ ਕੋ ਫੋਨ ਮਿਲਾਇਆ ਨਾ ਉਸकी ਫੈਮਲੀ ਡਿਟੇਲ ਵੀ ਪਤਾ ਕਰ ਅੱਛਾ ਠੀਕ ਹੈ ਬਾਈ ਤਾਂ ਪੂਰਾ ਡਿਟੇਲ ਮੇਰੇ ਹਾਂ ਕੀ ਡਿਟੇਲ ਹੈ ਬਤਾ ਹਾਂ ਕੀ ਡਿਟੇਲ ਹੈ ਲੈ ਰੋਲ ਨੰਬਰ ਐਡਮਿਟ ਕਾਰਡ ਮੈਂ ਤੈਨੂੰ ਸਾਰੇ 350 ਦੇ 350 ਬੱਚੇ ਜਿਹੜੇ ਰਹੇ ਹੋਏ ਉਹਨਾਂ ਦਾ ਦੇ ਦੇਣਾ ਕਿਹੜੇ ਵੀ ਸਾਈਟ ਤੋਂ ਚੱਕ ਲੈ ਤੂੰ ਜਾਂ ਕਿਸੇ ਵੀ ਪੀਟਰੀ ਪਲੱਸ ਵੀ ਨੇ ਲੀਕ ਕਰਤੇ ਹੋਣੇ ਤੈਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ ਤੈਨੂੰ ਊੜਾ ਢਾ ਆਉਂਦਾ ਨਹੀਂ ਹੈ ਤੂੰ ਬਾਕੀ ਬੱਚਿਆਂ ਨੂੰ ਤੁਸੀਂ ਫੋਨ ਕਰਦੇ ਹੋ ਮੈਂ ਪਤਾ ਨਹੀਂ ਕਿੰਨੇ ਵਾਰੀ ਇਹ ਵੀਡੀਓ ਵੀ ਬਣਾਤੀ ਵੀ ਤੇਰੇ ਵਰਗਿਆਂ ਦੇ ਤੇਰੇ ਵਰਗਿਆਂ ਦੇ ਚਾਂਸੇ 'ਚ ਨਾ ਆਉਣ ਜਵਾਕ ਠੀਕ ਹੈ ਇਹ ਤੇਰੀ ਬਾਤ ਕਾਲਿੰਗ ਸਭ ਕੁਝ ਰਿਕਾਰਡ ਹੋਈ ਹੈ ਔਰ ਤੇਰਾ ਨੰਬਰ ਵੀ ਰਿਪੋਰਟ ਹੋਆ ਹੈ ਠੀਕ ਹੈ ਇਹ ਹੈ ਸਰ ਇਸਕਾ ਨੰਬਰ 9932752178 ਇਦਾਂ ਸੁਣੋ ਸਾਰੇ ਸਟੂਡੈਂਟ ਗੱਲ ਸੁਣੋ ਮੈਂ ਤੁਹਾਨੂੰ ਦੱਸਦਾ ਇਦਾਂ ਤੁਹਾਡੇ ਕੋਲੇ ਐਕਸਾਈਜ ਇੰਸਪੈਕਟਰ ਵਾਸਤੇ ਬਹੁਤ ਫੋਨ ਆਉਣਗੇ ਠੀਕ ਹੈ ਇਦਾਂ ਦੇ ਫਰੋਡ ਤੁਹਾਨੂੰ ਕਰਨਗੇ ਕਿ ਤੁਹਾਨੂੰ ਹੁਣੇ ਹੀ ਭਰਤੀ ਕਰਾ ਦਾਂਗੇ 20000 ਰੁਪਏ ਦੋ 10000 ਰੁਪਏ ਦੋ ਇਹ ਸਾਰੇ ਫਰੋਡਿਓ ਲੋਗ ਨੇ ਕਿਸੇ ਵੀ ਸਟੂਡੈਂਟ ਨੇ ਇਦਾਂ ਦੇ ਅੱਛਾ ਯਾਦ ਰੱਖਣਾ ਚਾਂਸੇ ਵਿੱਚ ਨਹੀਂ ਹੋਣਾ ਅੰਡਰਸਟੈਂਡ ਆਹੋ ਨੰਬਰ ਹੈ ਇਦਾਂ ਤੁਹਾਡੇ ਕੋਲੇ ਕੋਲ ਆਏਗੀ ਇਹ ਮੈਂ ਕਈ ਵਾਰੀ ਆਲਰੇਡੀ ਪਾ ਚੁੱਕਿਆ ਨਾਲੇ ਠੀਕ ਹੈ ਸੋ ਸਾਰੇ ਬੱਚੇ ਅਵੇਰ ਰਹੋ ਇਦਾਂ ਦੇ ਫਰੋਡੀਆਂ ਤੋਂ बोल रहे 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 हैं रहे हैं हैं तो है, बोलते है। तो है, जा सुनना नहीं नहीं ठीक ठीक है औ, औ, गद, है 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 करवाना तो तो से नगर पता कर लीजिए ओ ही गधे आदमी मैं ओ गधे आदमी हेड ऑफिस बैठा है समझ आ गई तेरा ना की है मेनू दस तेरा ना की है तेरा नहीं मिलना नहीं है मैं तेन तो कह रहा तेरा नाम की है मैं फॉरेस्ट कॉम्प्लेक्स चे ही बैठा है ठीक है समझ आ गई भी कुलबीर मैडम को ठीक है।, <laughs> है तू ते...